ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Tatt Gurmat Gyan YouTube channel ਤੇ ਮੇਰੇ ਪ੍ਰੋਗਰਾਮ ਵੇਖਣ ਸੁਣਨ ਵਾਲੇ ਵੀਰੋ ਭੈਣੋ, ਤੁਸੀਂ ਹੁਣ ਤੱਕ ਬਹੁਤ ਵਧੀਆ ਸਾਥ ਦੇ ਰਹੇ ਹੋ, ਕਮੈਂਟ ਕਰਕੇ ਵੀ ਆਪਣੇ ਵਿਚਾਰ ਇਸ ਚੈਨਲ ਨੂੰ ਦੇ ਰਹੇ ਹੋ, ਸਾਰਿਆਂ ਦਾ ਸ਼ੁਕਰਾਨਾ। ਅੱਜ ਇੱਕ ਹੋਰ ਵਿਸ਼ਾ ਲੈ ਕੇ ਤੁਹਾਡੇ ਸਨਮੁਖ ਹੋਏ ਹਾਂ ਕਿ ਗੋਰੇ ਕਿੰਨੇ ਕੁ ਚੰਗੇ ਸਨ, ਅੰਗਰੇਜ਼ ਕਿੰਨੇ ਕੁ ਚੰਗੇ ਸਨ ਤੇ ਕਿੰਨੇ ਕੁ ਬੁਰੇ ਸਨ, ਜਿਹੜਾ ਕਿ ਸਾਨੂੰ ਆਲੇ ਦੁਆਲੇ ਸੁਣਨ ਨੂੰ ਮਿਲ ਰਿਹਾ, ਪੜ੍ਹਨ ਨੂੰ ਮਿਲ ਰਿਹਾ, ਤੇ ਉਹਦੇ ਵਿੱਚ ਅਸਲੀਅਤ ਕੀ ਹੈ, ਸੱਚ ਕੀ ਹੈ, ਇਹ ਮੈਂ ਆਪਣੇ ਸੋਚਣ ਸਮਝਣ ਦੇ ਅਨੁਸਾਰ ਬੁੱਧੀ ਦੇ ਮੁਤਾਬਕ ਤੁਹਾਡੇ ਨਾਲ ਵਿਚਾਰ ਸਾਂਝੇ ਕਰਨ ਲੱਗਿਆ ਹਾਂ। ਇੱਕ ਉਹ ਜ਼ਮਾਨਾ ਸੀ ਜਦੋਂ ਆਰੀਅਨ ਲੋਕ ਈਰਾਨ ਚੋਂ ਜਾਂ ਕਿ ਕੁਝ ਹੋਰ ਦੇਸ਼ਾਂ ਚੋਂ ਉੱਠ ਕੇ ਭਾਰਤ ਵੱਲ ਆਏ ਸਨ। ਉਹਨਾਂ ਨੇ ਇੱਥੇ ਦੇ ਲੋਕਾਂ ਤੇ ਕਬਜ਼ਾ ਤਾਂ ਕਰ ਲਿਆ, ਪਰ ਉਹਨਾਂ ਨੂੰ ਦਿਨ ਪਰ ਦਿਨ ਪੈਰਾਂ ਥੱਲੇ ਲਤਾੜਿਆ ਗਿਆ, ਕਤਲ ਕੀਤਾ ਗਿਆ, ਉਹਨਾਂ ਦੇ ਅਧਿਕਾਰ ਖੋਹੇ ਗਏ, ਉਹਨਾਂ ਨੂੰ ਪਸ਼ੂਆਂ ਨਾਲੋਂ ਵੀ ਭੈੜਾ ਜੀਵਨ ਜਿਉਣ ਤੇ ਮਜਬੂਰ ਕਰ ਦਿੱਤਾ। ਇਹਦਾ ਅੱਜ ਤੱਕ ਅਸੀਂ ਭਾਰਤ ਦੇ ਵਿੱਚ ਹਾਲਾਤ ਆਪਣੇ ਲੋਕਾਂ ਦੇ ਵੇਖਦੇ ਆ ਰਹੇ ਹਾਂ। ਇਹਨਾਂ ਨੂੰ ਉੱਚੇ ਚੁੱਕ ਕੇ ਪੜ੍ਹਾਈ ਲਿਖਾਈ ਕਰਵਾ ਕੇ ਆਪਣੇ ਬਰਾਬਰ ਲਿਆਉਣ ਦਾ ਇੱਕ ਵੀ ਉਪਰਾਲਾ ਨਹੀਂ ਕੀਤਾ ਗਿਆ। ਜੇ ਕੋਈ ਆਪਣੀ ਬਰਾਬਰਤਾ ਦਾ ਜ਼ਿਕਰ ਕਰਦਾ ਤਾਂ ਉਹਨੂੰ ਕਤਲ ਕਰ ਦਿੱਤਾ ਗਿਆ। ਪਰ ਇਹ ਸਾਰਾ ਕੁਝ ਗੋਰਿਆਂ ਨੇ ਨਹੀਂ ਕੀਤਾ। ਇੱਥੇ ਭਾਰਤ ਇਸੇ ਗਲਤੀ ਦੇ ਕਾਰਨ, ਆਰੀਅਨਾਂ ਦੀ ਆਪ ਹੁਦਰੀ ਦੇ ਕਾਰਨ, ਉਹਨਾਂ ਨੇ ਆਪਣੇ ਲੋਕਾਂ ਨੂੰ, ਕੁਝ ਕੁ ਨੂੰ ਪੜ੍ਹੇ ਲਿਖੇ ਲੋਕ ਸੀ ਜਿਹੜੇ ਉਹ ਪੁਜਾਰੀ ਬਣ ਗਏ ਤੇ ਲੋਕਾਂ ਨੂੰ ਲੁੱਟ ਕੇ ਖਾਣ ਲੱਗ ਪਏ, ਕੁਰਾਹੇ ਪਾਉਣ ਲੱਗ ਪਏ ਤੇ ਵਹਿਮਾਂ ਭਰਮਾਂ ਦੇ ਜੰਜਾਲ ਵਿੱਚ ਜਕੜ ਦਿੱਤਾ ਗਿਆ ਇੱਥੋਂ ਦੇ ਲੋਕਾਂ ਨੂੰ। ਤੇ ਜਿਹੜੇ ਆਰੀਅਨਾਂ ਦੇ ਵਿੱਚੋਂ ਕੁਝ ਰਾਜੇ ਬਣ ਗਏ, ਉਹ ਸਮਾਂ ਪਾ ਕੇ ਅਯਾਸ ਬਣ ਗਏ ਤੇ ਇੱਥੇ ਜੋ ਕੁਝ ਵੀ ਹੁੰਦਾ ਉਹਨਾਂ ਨੂੰ ਨਜ਼ਰ ਨਹੀਂ ਸੀ ਆ ਰਿਹਾ ਕਿ ਕਿੰਨੇ ਜ਼ੁਲਮ, ਪਾਪ, ਡਾਕੇ, ਕਤਲ ਸਭ ਕੁਝ ਹੋ ਰਿਹਾ, ਪਰ ਕੋਈ ਉਹਨਾਂ ਨੂੰ ਫਰਕ ਨਹੀਂ ਪੈਂਦਾ। ਨਤੀਜਾ ਕੀ ਨਿਕਲਿਆ ਕਿ ਇਸ ਦੇਸ਼ ਦੇ ਲੋਕ ਟੁਕੜਿਆਂ 'ਚ ਵੀ ਵੰਡੇ ਗਏ, ਜਾਤਾਂ 'ਚ ਵੀ ਵੰਡੇ ਗਏ ਤੇ ਅਮੀਰੀ ਗਰੀਬੀ 'ਚ ਵੀ ਵੰਡੇ ਗਏ, ਤੇ ਇੱਥੇ ਇੱਕ ਦੇਸ਼ ਦੇ ਪਤਾ ਨਹੀਂ ਕਿੰਨੇ ਸਾਰੇ ਦੇਸ਼ ਵੀ ਬਣ ਗਏ। ਮੈਂ ਤਾਂ ਇਹ ਵੀ ਪੜ੍ਹ ਚੁੱਕਿਆ ਕਿ ਇਸ ਭਾਰਤ ਦੇਸ਼ ਦੇ ਅੰਗਰੇਜ਼ਾਂ ਦੇ ਆਉਣ ਦੇ ਸਮੇਂ ਛੇ ਸੌ ਚਾਲੀ ਦੇਸ਼ ਬਣ ਚੁੱਕੇ ਹੋਏ ਸਨ। ਛੇ ਸੌ ਚਾਲੀ ਦੇਸ਼, ਜਿਹਨੂੰ ਅੱਜ ਅਸੀਂ ਮਹਾਨ ਭਾਰਤ ਕਹਿ ਰਹੇ ਹਾਂ, ਇਹ ਛੇ ਸੌ ਚਾਲੀ ਦੇਸ਼ਾਂ 'ਚ ਵੰਡਿਆ ਹੋਇਆ ਦੇਸ਼ ਸੀ। ਕੋਈ ਭਾਰਤ ਮਾਂ ਇੱਥੇ ਲੱਭਦੀ ਨਹੀਂ ਸੀ। ਤੇ ਇਹ ਸਾਰਾ ਕੁਝ ਤਾਂ ਜਿੰਨਾ ਕੀਤਾ ਅੰਗਰੇਜ਼ਾਂ ਨੇ ਇਸ ਨੂੰ ਇੱਕ ਦੇਸ਼ ਬਣਾਉਣ ਦੇ ਵਿੱਚ ਵੱਡਾ ਯੋਗਦਾਨ ਪਾਇਆ। ਤੁਸੀਂ ਆਲੇ ਦੁਆਲੇ ਅੰਦਾਜ਼ਾ ਲਾ ਕੇ ਦੇਖ ਸਕਦੇ ਹੋ। ਕੇਵਲ ਪੰਜਾਬ ਦੀ ਜੇ ਗੱਲ ਕਰੀਏ, ਇੱਥੇ ਇੱਕ ਤਾਂ ਉਹ ਯੋਧਾ ਸੀ ਮਹਾਰਾਜਾ ਰਣਜੀਤ ਸਿੰਘ, ਜਿਹਨੇ ਆਪਣੀ ਸਿਆਣਪ ਅਤੇ ਤਾਕਤ ਦੀ ਵਰਤੋਂ ਕਰਕੇ ਇੱਥੇ ਸਿੱਖਾਂ ਦਾ ਰਾਜ ਸਥਾਪਿਤ ਕਰ ਦਿੱਤਾ, ਸਿੱਖਾਂ ਨੂੰ ਸਰਦਾਰ ਬਣਾ ਦਿੱਤਾ, ਜ਼ਮੀਨਾਂ ਵਾਲੇ ਬਣਾ ਦਿੱਤਾ, ਕਤਲੋ ਗਾਰਤ ਤੋਂ ਬਚਾ ਦਿੱਤਾ, ਉਜੜਿਆਂ ਨੂੰ, ਜੰਗਲੀ ਵਾਸ ਕਰਦਿਆਂ ਨੂੰ ਬਸਦੇ ਕਰ ਦਿੱਤਾ ਤੇ ਉਹਨੇ ਹਿੰਦੂਆਂ ਨੂੰ, ਮੁਸਲਮਾਨਾਂ ਨੂੰ ਅਤੇ ਗੋਰਿਆਂ ਨੂੰ ਵੀ ਆਪਣੇ ਰਾਜ ਦਾ ਹਿੱਸਾ ਬਣਾ ਲਿਆ। ਪਰ ਦੂਜੇ ਪਾਸੇ ਕੁਝ ਮਾਲਵੇ ਦੇ ਰਾਜੇ ਉਹ ਰਣਜੀਤ ਸਿੰਘ ਦੇ ਨਾਲ ਸਹਿਮਤੀ ਨਾ ਉਹਨਾਂ ਨੇ ਜਤਾਈ ਤੇ ਅੰਗਰੇਜ਼ਾਂ ਦੇ ਆਪ ਜਾ ਕੇ ਪੈਰੀਂ ਪੈ ਗਏ। ਇੱਥੇ ਤਾਂ ਵੀਹ ਵੀਹ ਤੀਹ ਤੀਹ ਪਿੰਡਾਂ ਵਾਲਾ ਚੌਧਰੀ ਵੀ ਆਪਣੇ ਆਪ ਨੂੰ ਰਾਜਾ ਬਣ ਕੇ ਬੈਠਾ ਸੀ, ਰਾਜਾ ਅਖਵਾਉਂਦਾ ਸੀ। ਨਾਭੇ ਵਾਲਾ ਮਹਾਰਾਜਾ, ਪਟਿਆਲੇ ਵਾਲਾ ਮਹਾਰਾਜਾ, ਕੈਥਲ ਵਾਲਾ, ਜੀਂਦ ਵਾਲਾ, ਫਰੀਦਕੋਟ ਵਾਲਾ, ਤੇ ਇੱਥੇ ਹਰ ਕੋਈ ਭਾਰਤ ਸਾਰੇ ਦੇ ਵਿੱਚ ਰਾਜੇ ਅਖਵਾਉਂਦੇ ਸੀ ਛੋਟੇ ਛੋਟੇ ਇਲਾਕਿਆਂ ਵਾਲੇ। ਪਰ ਉਹਨਾਂ ਨੇ ਰਾਜ ਕੀ ਕਰਨਾ ਸੀ, ਕੇਵਲ ਆਪ ਐਸ਼ਪਰਸਤੀ ਕਰਨੀ ਸੀ ਤੇ ਲੋਕਾਂ ਨੂੰ ਲੁੱਟ ਕੇ ਖਾਣਾ ਸੀ। ਇੱਥੇ ਸੋਲਾਂ ਸੌ ਈਸਵੀ ਵਿੱਚ ਈਸਟ ਇੰਡੀਆ ਕੰਪਨੀ ਕਲਕੱਤੇ ਆਈ ਸੀ ਤੇ ਉਹਨਾਂ ਨੇ ਆਪਣਾ ਵਪਾਰ ਦਾ ਅਤੇ ਰਾਜਨੀਤੀ ਦਾ ਸਫ਼ਰ ਆਰੰਭ ਕੀਤਾ। ਥੋੜ੍ਹਾ ਸਮਾਂ ਉੱਥੇ ਰਹਿਣ ਤੋਂ ਬਾਅਦ ਜਦੋਂ ਉਹਨਾਂ ਨੇ ਭੇਤ ਲੈ ਲਿਆ ਕਲਕੱਤੇ ਦੇ ਰਾਜ ਦਾ ਵੀ ਇਹ ਕਿੰਨੇ ਕੁ ਤਾਕਤਵਰ ਤੇ ਕਿੰਨੇ ਕੁ ਸਿਆਣੇ ਨੇ ਇਹ ਰਾਜੇ, ਉੱਥੇ ਦਾ ਰਾਜਾ ਸੀ ਸਰਾਜੂਦੌਲਾ। ਕਲਕੱਤੇ ਦੇ ਸਰਾਜੂਦੌਲਾ ਰਾਜੇ ਨੂੰ ਅੰਗਰੇਜ਼ਾਂ ਦੀ ਛੋਟੀ ਜਿਹੀ ਫੌਜੀ ਟੁਕੜੀ ਨੇ ਜੰਗ 'ਚ ਹਰਾ ਦਿੱਤਾ। ਕਿਵੇਂ ਹਰਾਇਆ? ਕੇਵਲ ਚਾਰ ਸਿਪਾਹੀ ਸਰਾਜੂਦੌਲਾ ਦੇ ਮਰੇ ਤੇ ਸੋਲਾਂ ਸਿਪਾਹੀ ਜ਼ਖਮੀ ਹੋਏ ਤੇ ਬਾਕੀਆਂ ਨੇ ਸਾਰਿਆਂ ਨੇ ਹਥਿਆਰ ਸੁੱਟ ਦਿੱਤੇ। ਕੋਈ ਵੱਡੀ ਜੰਗ ਹੋਈ ਹੀ ਨਹੀਂ ਤੇ ਸਾਰੇ ਕਲਕੱਤੇ ਤੇ ਚਾਰ ਬੰਦੇ ਮਰਨ ਤੋਂ ਬਾਅਦ ਉਹਨਾਂ ਦਾ ਕਬਜ਼ਾ ਹੋ ਗਿਆ ਤੇ ਉੱਥੋਂ ਦੀ ਹਕੂਮਤ ਹਾਰ ਮੰਨ ਕੇ ਇਹਨਾਂ ਦੀ ਗੁਲਾਮ ਹੋ ਗਈ। ਤੇ ਇਹਨਾਂ ਨੂੰ ਪਤਾ ਲੱਗ ਗਿਆ ਕਿ ਇੰਨੀ ਕੁ ਤਾਕਤ ਦੇ ਮਾਲਕ ਨੇ ਇਹ ਲੋਕ। ਤੇ ਇਹ ਵੀ ਮੈਂ ਤੁਹਾਨੂੰ ਦੱਸ ਦੇਵਾਂ, ਫਰਾਂਸ ਦੇ ਵਿੱਚੋਂ ਵੀ ਇੱਕ ਵੱਡੀ ਕੰਪਨੀ ਆਈ ਸੀ ਤੇ ਇੰਗਲੈਂਡ ਚੋਂ ਵੀ ਵੱਡੀ ਕੰਪਨੀ ਆਈ ਸੀ। ਪਹਿਲਾਂ ਤਾਂ ਇਹਨਾਂ ਦੋਵਾਂ ਕੰਪਨੀਆਂ ਦਾ ਕਲਕੱਤੇ ਦੇ ਸਮੁੰਦਰ ਦੇ ਨੇੜੇ ਤੇੜੇ ਬਹੁਤ ਵੱਡਾ ਜੰਗ ਹੋਇਆ। ਫਰਾਂਸ ਵਾਲੇ ਕਹਿੰਦੇ ਸੀ ਅਸੀਂ ਕਬਜ਼ਾ ਕਰ ਲਈਏ ਭਾਰਤ ਦੇ ਉੱਤੇ, ਇੰਗਲੈਂਡ ਦੀ ਜਿਹੜੀ ਈਸਟ ਇੰਡੀਆ ਕੰਪਨੀ ਸੀ ਇਹ ਚਾਹੁੰਦੀ ਸੀ ਅਸੀਂ ਕਬਜ਼ਾ ਕਰੀਏ। ਇਹਦੇ ਵਿੱਚ ਫਰਾਂਸ ਹਾਰ ਗਿਆ ਤੇ ਇੰਗਲੈਂਡ ਵਾਲੇ ਗੋਰੇ ਜਿੱਤ ਗਏ ਤੇ ਉਹਨਾਂ ਦੀ ਬਚੀ ਹੋਈ ਫੌਜ ਫਰਾਂਸ ਵਾਲਿਆਂ ਦੀ ਵਾਪਸ ਚਲੀ ਗਈ ਤੇ ਗੋਰਿਆਂ ਨੇ ਇੱਥੇ ਕਬਜ਼ਾ ਕਰਨਾ ਸ਼ੁਰੂ ਕਰਤਾ। ਜੇ ਗੋਰੇ ਹਾਰ ਜਾਂਦੇ ਤਾਂ ਫਰਾਂਸ ਵਾਲਿਆਂ ਨੇ ਕਬਜ਼ਾ ਕਰ ਲੈਣਾ ਸੀ, ਕਿਉਂਕਿ ਇਹ ਤਾਂ ਦੇਸ਼ ਖਾਲੀ ਪਿਆ ਸੀ, ਕੋਈ ਵੀ ਆ ਕੇ ਇੱਥੇ ਕਬਜ਼ਾ ਕਰ ਸਕਦਾ ਹੈ। ਕਦੀ ਸੋਚ ਕੇ ਦੇਖੋ, ਕੋਲੰਬਸ ਅਤੇ ਵਾਸਕੋ ਡੀ ਗਾਮਾ ਨੇ ਅਨੇਕਾਂ ਖਤਰੇ ਸਹੇੜ ਕੇ ਪੰਦਰਵੀਂ ਸਦੀ ਦੇ ਵਿੱਚ ਵਿਦੇਸ਼ਾਂ ਨੂੰ ਚਾਲੇ ਪਾ ਦਿੱਤੇ ਸੀ, ਸਮੁੰਦਰੀ ਜਹਾਜ਼ ਲੈ ਕੇ ਜਾਂ ਕਿਸ਼ਤੀਆਂ ਲੈ ਕੇ, ਆਪਣੀਆਂ ਟੋਲੀਆਂ ਬਣਾ ਕੇ ਕਿ ਆਓ ਲੱਭੀਏ ਸਾਡੇ ਦੇਸ਼ ਦੇ ਵਿੱਚ ਬਹੁਤਾ ਅੰਨ ਪਾਣੀ ਨਹੀਂ ਪੈਦਾ ਹੁੰਦਾ, ਠੰਡ ਬਹੁਤ ਹੈ, ਨਹੀਂ ਤਾਂ ਇਸੇ ਤਰ੍ਹਾਂ ਅਸੀਂ ਮਰਦੇ ਜਾਵਾਂਗੇ, ਕਿਉਂ ਨਾ ਕਿਸੇ ਬਾਹਰਲੇ ਦੇਸ਼ਾਂ ਜਾ ਕੇ ਪਤਾ ਕਰੀਏ ਕਿਹੋ ਜਿਹੇ ਹਾਲਾਤ ਨੇ। ਤੇ ਉਹਨਾਂ ਨੇ ਇਹ ਸਾਰਾ ਕੁਝ ਲੱਭ ਲਿਆ ਤੇ ਸਾਡੇ ਦੇਸ਼ ਨੂੰ ਵੀ ਉਹਨਾਂ ਨੇ ਲੱਭ ਲਿਆ ਤੇ ਅਮਰੀਕਾ ਨੂੰ ਵੀ ਉਹਨਾਂ ਨੇ ਲੱਭ ਲਿਆ, ਨਿਊਜ਼ੀਲੈਂਡ, ਆਸਟ੍ਰੇਲੀਆ ਤੇ ਹੋਰ ਬਹੁਤ ਸਾਰੇ ਇਲਾਕੇ ਉਹਨਾਂ ਨੇ ਲੱਭ ਲਏ ਕਿ ਉੱਥੇ ਤਾਂ ਪਸ਼ੂਆਂ ਵਰਗੇ ਲੋਕ ਨੇ, ਤੁਸੀਂ ਨਿਕਲਣ ਦੀ ਇੱਕ ਵਾਰੀ ਹਿੰਮਤ ਕਰੋ ਤੇ ਸਭ ਕੁਝ ਤੁਹਾਡੇ ਕਬਜ਼ੇ 'ਚ ਆ ਜਾਵੇਗਾ। ਤੇ ਇਸੇ ਤਰ੍ਹਾਂ ਇੱਥੇ ਜਦੋਂ ਅਸੀਂ ਧਿਆਨ ਮਾਰਦੇ ਹਾਂ, ਮਹਾਰਾਜਾ ਰਣਜੀਤ ਸਿੰਘ ਨੂੰ ਵੀ ਆਪਣੀਆਂ ਫੌਜਾਂ ਦੇ ਵਿੱਚ ਅਗਵਾਈ ਵਾਸਤੇ, ਸਿਖਲਾਈ ਵਾਸਤੇ ਅੰਗਰੇਜ਼ ਅਫਸਰ ਨਿਯੁਕਤ ਕਰਨੇ ਪਏ, ਭਰਤੀ ਕਰਨੇ ਪਏ। ਕਈ ਲੋਕੀ ਇਸ ਗੱਲ ਦਾ ਇਤਰਾਜ਼ ਕਰਦੇ ਨੇ ਕਿ ਮਹਾਰਾਜਾ ਰਣਜੀਤ ਸਿੰਘ ਨੇ ਅੰਗਰੇਜ਼ਾਂ ਨੂੰ ਜਾਂ ਗੋਰਿਆਂ ਨੂੰ ਜਾਂ ਹਿੰਦੂਆਂ ਨੂੰ ਆਪਣੀ ਫੌਜ ਦੇ ਵਿੱਚ ਵੱਡੇ ਦਰਜੇ ਅਹੁਦੇ ਕਿਉਂ ਦਿੱਤੇ? ਉਹ ਭਾਈ, ਕਦੇ ਸੋਚ ਕੇ ਦੇਖ ਲਓ, ਤੁਸੀਂ ਤਾਂ ਅੱਜ ਤੱਕ ਵੀ ਆਪਣੇ ਕੰਮ ਆਪ ਨਹੀਂ ਕਰਨ ਜੋਗੇ ਹੋਏ, ਤੁਹਾਤੋਂ ਤਾਂ ਆਪਣਾ ਪੰਜਾਬ ਅੱਜ ਤੱਕ ਸਾਂਭਣਾ ਨਹੀਂ ਆਇਆ ਤੁਹਾਨੂੰ, ਤੁਹਾਨੂੰ ਤਾਂ ਗੁਰਦੁਆਰਿਆਂ ਦਾ ਪ੍ਰਬੰਧ ਵੀ ਕਰਨਾ ਨਹੀਂ ਆਇਆ। ਉਹ ਤਾਂ ਮਹਾਰਾਜਾ ਰਣਜੀਤ ਸਿੰਘ ਬਹੁਤ ਦੂਰਅੰਦੇਸ਼ ਸੀ, ਜਿਹਨੇ ਪਹਿਲਾਂ ਤੋਂ ਤਿਆਰ ਬਰ ਤਿਆਰ ਊਚ ਕੋਟੀ ਦੇ ਵਿਦਵਾਨ ਅੰਗਰੇਜ਼ਾਂ ਨੂੰ ਅਤੇ ਹਿੰਦੂਆਂ ਨੂੰ, ਮੁਸਲਮਾਨਾਂ ਨੂੰ ਆਪਣੀ ਫੌਜ ਦੇ ਵਿੱਚ, ਆਪਣੀ ਰਾਜਨੀਤੀ ਦੇ ਵਿੱਚ ਲੈ ਆਂਦਾ। ਉਹਨਾਂ ਤੋਂ ਚੰਗੀਆਂ ਸਲਾਹਾਂ ਲੈ ਕੇ ਉਹਨਾਂ ਸਲਾਹਾਂ ਤੋਂ ਕਾਨੂੰਨ ਦੇ ਰੂਪ ਦੇ ਵਿੱਚ ਲਾਗੂ ਕਰਦਾ। ਤੇ ਯਾਦ ਰਹੇ ਕਿ ਜਿਹੜੇ ਅਸੂਲ ਸੀ ਬਣਾਏ ਫੌਜ ਦੇ, ਉਹਦੇ ਵਿੱਚ ਡਿਸਪਲਿਨ ਫੌਜ ਵਾਸਤੇ ਬਹੁਤ ਜ਼ਰੂਰੀ ਹੁੰਦਾ ਹੈ। ਭਾਰਤ ਦੇ ਰਾਜੇ ਫੌਜੀਆਂ ਨੂੰ ਉਦੋਂ ਨਗਦੀ ਪੈਸਾ ਤਨਖਾਹ ਨਹੀਂ ਸੀ ਦਿੰਦੇ, ਉਹਨਾਂ ਨੂੰ ਛੇਵੇਂ ਮਹੀਨੇ ਕੇਵਲ ਅੰਨਦਾਣਾ ਥੋੜ੍ਹਾ ਬਹੁਤਾ ਦੇ ਦਿੰਦੇ ਸੀ। ਤੇ ਅੰਗਰੇਜ਼ਾਂ ਨੇ ਪਹਿਲੀ ਵਾਰੀ ਆ ਕੇ ਉਹਨਾਂ ਨੂੰ ਵਰਦੀ ਦਾ ਕਾਨੂੰਨ ਬਣਾਇਆ ਤੇ ਮਹੀਨੇਵਾਰੀ ਤਨਖਾਹ ਦਿਲਾਉਣੀ ਸ਼ੁਰੂ ਕੀਤੀ ਤੇ ਨਾਲ ਉਹਨਾਂ ਨੂੰ ਛੁੱਟੀਆਂ ਦਾ ਪ੍ਰਬੰਧ ਵੀ ਕੀਤਾ, ਜੇ ਕੋਈ ਬਿਮਾਰੀ ਆਦਿਕ ਆ ਜਾਵੇ ਤਾਂ ਇਲਾਜ ਦਾ ਪ੍ਰਬੰਧ ਵੀ ਕੀਤਾ। ਇਹ ਸਾਰਾ ਕੁਝ ਉਹਨਾਂ ਨੇ ਕੀਤਾ ਤੇ ਰਣਜੀਤ ਸਿੰਘ ਇਹਨਾਂ ਗੱਲਾਂ ਨੂੰ ਸਮਝ ਗਿਆ ਸੀ। ਉਹਨੇ ਇਸੇ ਕਰਕੇ ਅੰਗਰੇਜ਼ ਅਫਸਰਾਂ ਨੂੰ ਆਪਣੀ ਫੌਜ ਵਿੱਚ ਲੈ ਆਂਦਾ। ਅੱਜ ਤੱਕ ਇਹ ਵੀ ਯਾਦ ਰਵੇ ਸਾਰੇ ਭੈਣਾਂ ਭਰਾਵਾਂ ਨੂੰ ਕਿ ਜਿਹੜੇ ਡਿਸਪਲਿਨ ਚੋਂ ਬਾਗੀ ਲੋਕ ਸੀ, ਉਹ ਆਪਣੇ ਆਪ ਨੂੰ ਮਹਾਰਾਜਾ ਰਣਜੀਤ ਸਿੰਘ ਤੋਂ ਵੱਖਰਾ ਕਰ ਲਿਆ ਉਹਨਾਂ ਨੇ ਤੇ ਅੱਜ ਤੱਕ ਉਹ ਨਿਹੰਗ ਵਿਹਲੜ ਤੁਰੇ ਫਿਰਦੇ ਨੇ। ਉਹਨਾਂ ਨੇ ਡਿਸਪਲਿਨ 'ਚ ਆਉਣ ਤੋਂ ਇਨਕਾਰ ਕਰ ਦਿੱਤਾ। ਉਸੇ ਤਰ੍ਹਾਂ ਅੱਜ ਵੀ ਇਹ ਸਾਰੇ ਸਮਾਜ ਦਾ ਡਿਸਪਲਿਨ ਮੰਨਣ ਨੂੰ ਤਿਆਰ ਨਹੀਂ, ਆਪਣੀਆਂ ਵੱਖਰੀਆਂ ਛਾਉਣੀਆਂ ਬਣਾਈ ਬੈਠੇ ਨੇ ਥਾਂ ਥਾਂ ਤੇ। ਇਸੇ ਤਰ੍ਹਾਂ ਜਦੋਂ ਸਾਰਾ ਅੰਗਰੇਜ਼ ਭਾਰਤ ਤੇ ਛਾ ਗਿਆ ਤਾਂ ਉਦੋਂ ਫਿਰ ਇਹਨਾਂ ਨੇ ਕਿੰਨੇ ਸਾਰੇ ਕੰਮ ਇੱਥੇ ਸ਼ੁਰੂ ਕੀਤੇ, ਕਿਉਂਕਿ ਇੱਥੇ ਭਾਰਤ ਦੇ ਲੋਕਾਂ ਨੂੰ ਤਾਂ ਕੋਈ ਵੀ ਸੁੱਖ ਸਹੂਲਤ ਨਹੀਂ ਸੀ, ਕਰੀਬ ਕਰੀਬ ਬਹੁਤਾ ਜੰਗਲੀ ਜੀਵਨ ਹੀ ਬਤੀਤ ਕਰਦੇ ਸਨ। ਤੇ ਇੱਥੇ ਜਦੋਂ ਉਹ ਜੰਗਲੀ ਜੀਵ ਚੋਂ ਨਿਕਲਣ ਵਾਸਤੇ, ਜੰਗਲੀ ਜੀਵਨ ਚੋਂ ਬਾਹਰ ਆਉਣ ਵਾਸਤੇ ਇੱਥੇ ਸੜਕਾਂ ਦੀ ਲੋੜ ਸੀ, ਨਹੀਂ ਤਾਂ ਕੱਚੇ ਰਾਹਾਂ ਦੇ ਵਿੱਚੋਂ ਦੀ ਲੋਕ ਧੱਕੇ ਖਾਂਦੇ ਫਿਰਦੇ ਸੀ। ਉਹਨਾਂ ਨੇ ਸੜਕਾਂ ਦੀ ਸ਼ੁਰੂਆਤ ਕੀਤੀ, ਪਾਣੀ ਥਾਂ ਥਾਈਂ ਪਹੁੰਚਾਉਣ ਵਾਸਤੇ ਨਹਿਰਾਂ ਦੀ ਸ਼ੁਰੂਆਤ ਕੀਤੀ, ਉਹਨਾਂ ਨੇ ਬੈਂਕਾਂ ਦੀ ਸ਼ੁਰੂਆਤ ਕੀਤੀ, ਉਹਨਾਂ ਨੇ ਡਾਕਖਾਨਿਆਂ ਦੀ ਸ਼ੁਰੂਆਤ ਕੀਤੀ, ਹਸਪਤਾਲ ਬਣਵਾਏ, ਯੂਨੀਵਰਸਿਟੀਆਂ, ਕਾਲਜ ਬਣਵਾਏ ਤੇ ਹਰ ਤਰ੍ਹਾਂ ਦੀ ਵਿੱਦਿਆ ਦੇਣ ਦਾ ਉਹਨਾਂ ਨੇ ਪ੍ਰਬੰਧ ਕੀਤਾ। ਇੱਥੋਂ ਦੀ ਹਾਲਤ ਤਾਂ ਇੰਨੀ ਨਿੱਘਰੀ ਹੋਈ ਸੀ, ਜਿਹੜਿਆਂ ਨੂੰ ਉਹ ਆਪਣੀ ਫੌਜ ਦੇ ਵਿੱਚ ਭਰਤੀ ਵੀ ਕਰਦੇ ਸਨ। ਮੈਂ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਤੋਂ ਬਾਹਰ ਦੀ ਗੱਲ ਕਰ ਰਿਹਾ ਭਾਰਤ ਦੇ ਵਿੱਚ, ਕਿ ਜਦੋਂ ਆਪਣੀ ਫੌਜ ਦੇ ਵਿੱਚ ਅੰਗਰੇਜ਼ ਕਿਸੇ ਨੂੰ ਭਰਤੀ ਕਰਦੇ ਸਨ ਤੇ ਉੱਥੇ ਇਹ ਇਤਰਾਜ਼ ਬਹੁਤੇ ਉੱਠਦੇ ਸੀ ਕਿ ਅਸੀਂ ਤਾਂ ਜੀ ਉੱਚੀ ਜਾਤ ਦੇ ਹਾਂ, ਫੌਜ ਦੇ ਵਿੱਚ ਭਰਤੀ ਤਾਂ ਹੋ ਜਾਵਾਂਗੇ ਤੁਹਾਡੀ 'ਚ, ਪਰ ਜਾਤ ਪਾਤ ਤਾਂ ਸਾਡੀ ਕਾਇਮ ਰਹਿਣੀ ਚਾਹੀਦੀ ਹੈ। ਤੇ ਉਹ ਬੜੇ ਦੂਰ ਅੰਦੇਸ਼ ਲੋਕ ਸਨ, ਕੰਮ ਲੈਣਾ ਜਾਣਦੇ ਸਨ। ਉਹਨਾਂ ਨੇ ਉੱਚੀਆਂ ਜਾਤ ਵਾਲਿਆਂ ਦੀਆਂ ਰਜਮੈਂਟਾਂ ਵੱਖਰੀਆਂ ਬਣਾਤੀਆਂ, ਜਿਹਨੂੰ ਜਾਟ ਰਜਮੈਂਟ ਕਹਿੰਦੇ ਨੇ। ਬ੍ਰਾਹਮਣ ਤਾਂ ਖੈਰ ਫੌਜ ਦੇ ਵਿੱਚ ਭਰਤੀ ਹੁੰਦੇ ਹੀ ਨਹੀਂ ਸੀ, ਇਹ ਤਾਂ ਪੁਜਾਰੀ ਤਬਕੇ ਤੱਕ ਹੀ ਸੀਮਤ ਸੀ। ਤੇ ਬ੍ਰਾਹਮਣਾਂ ਦੀ ਇਸੇ ਕਰਕੇ ਕੋਈ ਰਜਮੈਂਟ ਤੁਹਾਨੂੰ ਅੰਗਰੇਜ਼ਾਂ ਦੇ ਸਮੇਂ 'ਚ ਨਹੀਂ ਮਿਲੂਗੀ। ਫਿਰ Jat regiment, Dogra regiment, Gorkha regiment, Sikh regiment ਅਤੇ Sikh L I regiment. L I ਦਾ ਮਤਲਬ ਹੁੰਦਾ ਛੋਟੀਆਂ ਜਾਤਾਂ ਵਾਲਿਆਂ ਨੂੰ ਵੀ ਫੌਜ 'ਚ ਭਰਤੀ ਤਾਂ ਕਰ ਲਿਆ, ਪਰ ਆਪਣੇ ਆਪ ਨੂੰ ਵੱਡੀਆਂ ਜਾਤਾਂ ਦੇ ਆਖੇ ਜਾਣ ਵਾਲੇ ਸਿੱਖ ਭਰਾ ਉਹਨਾਂ ਦੇ ਨਾਲ ਰਹਿਣ ਨੂੰ ਤਿਆਰ ਨਹੀਂ ਸਨ। ਉਹਨਾਂ ਵਾਸਤੇ ਅੰਗਰੇਜ਼ਾਂ ਨੇ ਛੋਟੀ ਜਾਤ ਵਾਲਿਆਂ ਵਾਸਤੇ ਅਲੱਗ ਰਜਮੈਂਟਾਂ ਬਣਾ ਦਿੱਤੀਆਂ, ਫੌਜ 'ਚ ਭਰਤੀ ਕਰ ਲਿਆ ਵੀ ਅਸੀਂ ਤਾਂ ਕੰਮ ਲੈਣਾ ਤੇ ਅਸੀਂ ਇੱਦਾਂ ਵੀ ਲੈ ਲਵਾਂਗੇ। ਤੇ ਫਿਰ ਇਹ ਵੀ ਤੁਹਾਨੂੰ ਪਤਾ ਹੋਣਾ ਚਾਹੀਦਾ, ਜਦੋਂ ਅੰਗਰੇਜ਼ਾਂ ਦੀ ਇੰਨੀ ਤਾਕਤ ਵਧ ਗਈ, ਮਹਾਰਾਜਾ ਰਣਜੀਤ ਸਿੰਘ ਦੇ ਰਾਜ ਤੋਂ ਬਾਅਦ ਉਹਨਾਂ ਦਾ ਪੰਜਾਬ ਤੇ ਪੂਰੇ ਤੇ ਕਬਜ਼ਾ ਹੋ ਗਿਆ ਤੇ ਪੰਜਾਹ ਹਜ਼ਾਰ ਸਿੱਖ ਫੌਜੀਆਂ ਨੇ ਹਾਰ ਮੰਨ ਕੇ ਲਾਹੌਰ ਦੇ ਮੈਦਾਨ ਵਿੱਚ ਅੰਗਰੇਜ਼ਾਂ ਦੇ ਅੱਗੇ ਹਥਿਆਰ ਜ਼ਮੀਨ ਤੇ ਰੱਖ ਕੇ ਹਾਰ ਸਵੀਕਾਰ ਕਰ ਲਈ। ਤੇ ਉਸ ਤੋਂ ਬਾਅਦ ਅੰਗਰੇਜ਼ਾਂ ਨੇ ਇਹਨਾਂ ਨੂੰ ਸਮਝਾ ਦਿੱਤਾ ਕਿ ਅੱਜ ਤੋਂ ਬਾਅਦ ਜੇ ਤੁਹਾਨੂੰ ਸਾਡੇ ਨਾਲ ਕੋਈ ਗੁੱਸਾ ਗਿਲਾ ਹੋਵੇ, ਰੋਸ ਪ੍ਰਗਟ ਕਰਨਾ ਚਾਹੋ ਤਾਂ ਤੁਸੀਂ ਸ਼ਾਂਤਮਈ ਤਰੀਕੇ ਨਾਲ ਰੋਸ ਪ੍ਰਗਟ ਕਰ ਸਕਦੇ ਹੋ, ਹਥਿਆਰ ਚੁੱਕਣ ਦੀ ਇਜਾਜ਼ਤ ਅਸੀਂ ਨਹੀਂ ਦੇਵਾਂਗੇ। ਤੇ ਇਹਨਾਂ ਗੱਲਾਂ ਤੋਂ ਹੀ ਸਿੱਖ ਕੇ ਗਾਂਧੀ, ਨਹਿਰੂ, ਪਟੇਲ, ਜਿਨਾਹ, ਡਾਕਟਰ ਅੰਬੇਦਕਰ, ਇਹਨਾਂ ਸਾਰਿਆਂ ਨੇ ਸ਼ਾਂਤਮਈ ਤਰੀਕੇ ਨਾਲ ਰਹਿ ਕੇ ਬਹੁਤ ਵੱਡੀਆਂ ਪ੍ਰਾਪਤੀਆਂ ਕਰ ਲਈਆਂ ਤੇ ਆਪਣੇ ਦੇਸ਼ ਤੱਕ ਵੀ ਬਣਾ ਲਏ। ਤੇ ਸਿੱਖ ਤਾਂ ਲੜਨ ਮਰਨ ਜੋਗੇ ਹੀ ਰਹਿ ਗਏ, ਕੋਈ ਪ੍ਰਾਪਤੀ ਨਹੀਂ ਕਰ ਸਕੇ। ਹਾਂ, ਸ਼ਹੀਦੀਆਂ ਦੀ ਗਿਣਤੀ ਬਹੁਤ ਕਰਾ ਦਿੰਦੇ ਨੇ ਕਿ ਇੰਨੇ ਹਜ਼ਾਰ ਜਾਂ ਇੰਨੇ ਲੱਖ ਸਿੱਖ ਸ਼ਹੀਦ ਹੋ ਗਏ ਸਾਡੇ। ਮੈਂ ਤੁਹਾਨੂੰ ਇਹ ਵੀ ਦੱਸ ਦੇਵਾਂ, ਤਰਾਸੀ ਹਜ਼ਾਰ ਸਿੱਖ ਅੰਗਰੇਜ਼ਾਂ ਦੀ ਫੌਜ ਵਿੱਚ ਭਰਤੀ ਹੋ ਕੇ ਅੰਗਰੇਜ਼ਾਂ ਦੀ ਰਾਖੀ ਵਾਸਤੇ ਤਰਾਸੀ ਹਜ਼ਾਰ ਸਿੱਖ ਆਪਣੀਆਂ ਜਾਨਾਂ ਵਾਰ ਗਏ ਤੇ ਉਹਨਾਂ ਦੇ ਵਿਰੁੱਧ ਲੜਨ ਵਾਲੇ ਵੀ ਬੇਅੰਤ ਸਿੱਖ ਲੱਖਾਂ ਦੀ ਗਿਣਤੀ 'ਚ ਆਪਣੀਆਂ ਜਾਨਾਂ ਵਾਰ ਗਏ। ਗੁਰਦੁਆਰਿਆਂ ਦੀ ਆਜ਼ਾਦੀ ਵਾਸਤੇ ਬੇਅੰਤ ਸਿੱਖ ਮੌਤ ਦੇ ਮੂੰਹ ਜਾ ਪਏ, ਪਰ ਪ੍ਰਾਪਤੀ ਕੋਈ ਵੀ ਨਹੀਂ ਕਰ ਸਕੇ। ਅੱਜ ਤੱਕ ਵੀ ਬਿਲਕਦੇ ਤੜਫਦੇ ਫਿਰਦੇ ਨੇ ਕਿ ਸਾਡੇ ਨਾਲ ਵਿਤਕਰਾ ਹੁੰਦਾ ਹੈ, ਸਰਕਾਰ ਸਾਨੂੰ ਕੋਈ ਦਿੰਦੀ ਨਹੀਂ ਹੈ। ਪਰ ਕਦੀ ਅਕਲ ਤੋਂ ਵੀ ਕੰਮ ਲਓਗੇ, ਹਾਲਾਤ ਅਨੁਸਾਰ ਆਪਣੇ ਆਪ ਨੂੰ ਤਿਆਰ ਵੀ ਕਰੋਗੇ, ਨਹੀਂ ਕਰ ਸਕੇ। ਇਹ ਸਾਰਾ ਕੁਝ ਜਿਹੜਾ ਅੰਗਰੇਜ਼ਾਂ ਨੇ ਇੱਥੇ ਭਾਰਤ ਵਿੱਚ ਸ਼ੁਰੂ ਕਰਵਾਇਆ ਸੀ, ਹੋਰ ਤਾਂ ਹੋਰ ਇੱਥੇ ਬਿਜਲੀ ਤੱਕ ਵੀ ਨਹੀਂ ਸੀ, ਮਸ਼ੀਨਰੀ ਕੋਈ ਵੀ ਨਹੀਂ ਸੀ। ਸਾਰੀਆਂ ਸੁੱਖ ਸਹੂਲਤਾਂ ਇਹ ਅੰਗਰੇਜ਼ਾਂ ਦੇ ਰਾਜ ਤੋਂ ਬਾਅਦ ਹੀ ਸ਼ੁਰੂ ਹੋਈਆਂ ਨੇ। ਇੱਥੇ ਭਾਰਤ ਇੱਕ ਉਜੜਾ ਉਜੜਿਆ ਹੋਇਆ ਦੇਸ਼ ਸੀ, ਜੰਗਲੀ ਵਾਸਾ ਕਰਨ ਵਾਲੇ ਲੋਕ ਸੀ। ਥੋੜ੍ਹੇ ਥੋੜ੍ਹੇ ਸ਼ਹਿਰ ਜਿਹੜੇ ਹੈਗੇ ਸੀ ਉਹਨਾਂ ਦੇ ਵਿੱਚ ਸਹੀ ਪ੍ਰਬੰਧ ਕੋਈ ਵੀ ਨਹੀਂ ਸੀ ਤੇ ਇਸ ਤਰ੍ਹਾਂ ਸਾਰੇ ਦੇਸ਼ ਦੀ ਜਦੋਂ ਕਦੇ ਦੁਰਗਤ ਹੁੰਦੀ ਸੀ, ਹੋਰ ਜ਼ਿਆਦੇ ਬਾਹਰਲੇ ਹਮਲਾਵਰਾਂ ਨੇ ਤਾਂ ਕਰਨੀ ਸੀ, ਇੱਥੇ ਬਿਮਾਰੀਆਂ ਵੀ ਇੰਨੀਆਂ ਪੈਂਦੀਆਂ ਸੀ, ਕਦੀ ਪੋਲੀਓ ਹੋ ਗਿਆ, ਕਦੀ ਪਲੇਗ ਹੋ ਗਈ, ਕਦੇ ਹੋਰ ਤਰ੍ਹਾਂ ਦੀਆਂ ਚੇਚਕ ਵਗੈਰਾ ਬਿਮਾਰੀਆਂ ਆ ਗਈਆਂ, ਤਾਂ ਉਹ ਬਿਮਾਰੀਆਂ ਦੇ ਨਾਲ ਬੇਅੰਤ ਲੋਕ ਤਬਾਹ ਹੋ ਜਾਂਦੇ ਸੀ। ਇਲਾਜ ਦਾ ਕੋਈ ਪ੍ਰਬੰਧ ਨਹੀਂ ਸੀ। ਜੇ ਇਲਾਜ ਸੀ ਤਾਂ ਹਥੌਲਿਆਂ ਦਾ, ਧਾਗਿਆਂ ਦਾ, ਤਵੀਤਾਂ ਦਾ, ਜਾਦੂਆਂ ਦਾ, ਮੰਤਰਾਂ ਦਾ, ਤੀਰਥ ਇਸ਼ਨਾਨਾਂ ਦਾ, ਇਹ ਸਾਰਾ ਕੁਝ ਦੇਵੀ ਦੇਵਤਿਆਂ ਆਦਿਕ ਦਾ ਇਹੋ ਹੀ ਇੱਥੇ ਪ੍ਰਚਲਨ ਸੀ, ਹੋਰ ਕੋਈ ਵੀ ਇਲਾਜ ਦਾ ਪ੍ਰਬੰਧ ਨਹੀਂ ਸੀ। ਤੇ ਫਿਰ ਇਹ ਵੀ ਯਾਦ ਰਵੇ, ਅੰਗਰੇਜ਼ਾਂ ਤੋਂ ਅਸੀਂ ਭਾਰਤ ਵਾਸੀਆਂ ਨੇ ਜੰਗ ਲੜ ਕੇ ਆਜ਼ਾਦੀ ਨਹੀਂ ਲਈ, ਸਗੋਂ ਉਹ ਤਿਆਰੀ ਕਰਵਾ ਕੇ ਆਪ ਆਜ਼ਾਦੀ ਦੇ ਕੇ ਗਏ ਨੇ। ਭਾਵ ਕਿ ਮੈਕਾਲੇ ਨੇ ਇੱਕ ਬਹੁਤ ਵੱਡਾ ਉਹਨਾਂ ਦਾ ਰਾਜਨੀਤਿਕ ਅਤੇ ਵਿੱਦਿਅਕ ਤੌਰ ਤੇ ਬਹੁਤ ਵੱਡਾ ਵਿਦਵਾਨ ਸੀ ਮੈਕਾਲੇ, ਉਹਨੇ ਇੱਕ ਨੀਤੀ ਘੜ ਕੇ ਉਦੋਂ ਦੀ ਭਾਰਤ ਸਰਕਾਰ ਅੰਗਰੇਜ਼ਾਂ ਨੂੰ ਦਿੱਤੀ ਸੀ ਕਿ ਇਹਨਾਂ ਲੋਕਾਂ ਨੂੰ ਕੰਮ ਲੈਣਾ ਜੇ ਇਹਨਾਂ ਤੋਂ, ਤਾਂ ਇਹਨਾਂ ਨੂੰ ਕੁਝ ਸਿਆਣੇ ਬਣਾਓ, ਸਿੱਖਿਅਕ ਬਣਾਓ, ਪੜ੍ਹਾਈ ਲਿਖਾਈ ਦਾ ਪ੍ਰਬੰਧ ਕਰੋ। ਅਸੀਂ ਸਾਰਿਆਂ ਨੂੰ ਜੇ ਕਤਲ ਹੀ ਕਰਦੇ ਜਾਵਾਂਗੇ ਤੇ ਸਾਡੇ ਵਿੱਚ ਤੇ ਪਹਿਲੇ ਹਾਕਮਾਂ 'ਚ ਫਰਕ ਕੀ ਰਹਿ ਗਿਆ। ਨਾਲੇ ਸਾਨੂੰ ਇਹਨਾਂ ਤੋਂ ਕੰਮ ਲੈਣ ਵਾਸਤੇ ਅੰਨਦਾਣਾ ਚਾਹੀਦਾ। ਜੇ ਕੋਈ ਖੇਤੀ ਕਰਨ ਵਾਲਾ ਨਾ ਰਿਹਾ ਤਾਂ ਫਿਰ ਸਾਨੂੰ ਅੰਨਦਾਣਾ ਕਿੱਥੋਂ ਮਿਲੇਗਾ? ਬਿਲਡਿੰਗ ਉਸਾਰੀ ਵਾਸਤੇ ਵੀ ਮਜ਼ਦੂਰ ਚਾਹੀਦੇ ਨੇ, ਸੜਕਾਂ, ਨਹਿਰਾਂ, ਜਿਹੜੇ ਕੰਮ ਵੀ ਅਸੀਂ ਕਰਨੇ ਨੇ ਉਹਦੇ ਵਾਸਤੇ ਮਨੁੱਖਾਂ ਦੀ ਲੋੜ ਤਾਂ ਪੈਣੀ ਹੈ। ਇਹਨਾਂ ਨੂੰ ਸਿੱਖਿਆ ਦਿਓ ਤਾਂ ਕਿ ਇਹ ਸਾਡੇ ਕੰਮ ਕਰ ਸਕਣ ਅਤੇ ਇਹ ਦੇਸ਼ ਵੀ ਮਾੜਾ ਮੋਟਾ ਰਾਹ ਸਿਰ ਚੱਲ ਸਕੇ। ਹੋਰ ਤਾਂ ਹੋਰ ਇੱਥੋਂ ਦੇ ਲੋਕਾਂ ਨੂੰ ਤਾਂ ਖੱਬੇ ਸੱਜੇ ਤੁਰਨ ਦਾ ਵੀ ਪਤਾ ਨਹੀਂ ਸੀ। ਇਹ ਖੱਬੇ ਤੁਰਨ ਦਾ ਵੱਲ ਸਾਨੂੰ ਅੰਗਰੇਜ਼ਾਂ ਨੇ ਸਿਖਾਇਆ, ਨਹੀਂ ਤਾਂ ਇੱਕ ਦੂਜੇ ਵਿੱਚ ਟੱਕਰਾਂ ਮਾਰਦੇ ਫਿਰਦੇ ਸੀ ਤੇ ਬਹੁਤੀਆਂ ਥਾਵਾਂ ਤੇ ਤਾਂ ਸ਼ਹਿਰਾਂ 'ਚ ਭੀੜਾਂ 'ਚ ਅੱਜ ਤੱਕ ਵੀ ਆਪਾਂ ਟੱਕਰਾਂ ਹੀ ਮਾਰਦੇ ਫਿਰਦੇ ਹਾਂ। ਆਪਣੇ ਹੱਥ ਚੱਲਣ ਦਾ ਵੱਲ ਸਾਨੂੰ ਤਾਂ ਬਹੁਤਿਆਂ ਨੂੰ ਅਜੇ ਤੱਕ ਵੀ ਨਹੀਂ ਆਇਆ। ਇਹ ਠੀਕ ਹੈ, ਸੜਕਾਂ ਤੇ ਤਾਂ ਇਹ ਨਿਯਮ ਲਾਗੂ ਹੋ ਗਏ, ਪਰ ਆਮ ਜ਼ਿੰਦਗੀ 'ਚ ਘੱਟ ਹੀ ਲਾਗੂ ਹੁੰਦੇ ਨੇ। ਸੋ ਉਹ ਸਾਨੂੰ ਆਜ਼ਾਦੀ ਦੇ ਕੇ ਗਏ ਨੇ, ਤਿਆਰੀ ਕਰਵਾਉਣ ਤੋਂ ਬਾਅਦ ਆਜ਼ਾਦੀ ਦਿੱਤੀ ਹੈ, ਨਾ ਕਿ ਅਸੀਂ ਲੜ ਕੇ ਮਰ ਕੇ ਆਜ਼ਾਦੀ ਨਹੀਂ ਲਈ। ਤੇ ਲੜਨ ਵਾਲੇ ਜੇ ਹੁੰਦੇ ਅਸੀਂ ਤਾਂ ਉਹਨਾਂ ਨੂੰ ਇੱਥੇ ਆਉਣੀ ਕਾਹਨੂੰ ਦਿੰਦੇ, ਪਹਿਲਾਂ ਹੀ ਲੜ ਲੈਂਦੇ। ਤੇ ਬਾਅਦ ਦੇ ਵਿੱਚ ਵੀ ਉਹਨਾਂ ਕੋਲੇ ਇੰਨੀ ਮਸ਼ੀਨਰੀ, ਇੰਨੀ ਤਾਕਤ, ਇੰਨੀਆਂ ਤੋਪਾਂ, ਜਹਾਜ਼ ਬਣ ਗਏ ਸੀ, ਭਾਰਤ ਉਹਨਾਂ ਤੋਂ ਆਜ਼ਾਦੀ ਲੈ ਹੀ ਨਹੀਂ ਸਕਦਾ ਸੀ। ਅੱਜ ਤੱਕ ਵੀ ਉਹਨਾਂ ਪੱਛਮੀ ਮੁਲਕਾਂ ਤੋਂ ਹੀ ਅਸੀਂ ਫੌਜ ਦੇ ਹਥਿਆਰ ਖਰੀਦ ਰਹੇ ਹਾਂ, ਜੰਗੀ ਜਹਾਜ਼, ਮਜ਼ਾਈਲਾਂ, ਤੋਪਾਂ, ਟੈਂਕ, ਏ ਕੇ ਸੰਤਾਲੀਆਂ ਵਗੈਰਾ, ਇਹ ਸਾਰੀਆਂ ਬਾਹਰਲੇ ਦੇਸ਼ਾਂ ਚੋਂ ਆ ਰਹੀਆਂ ਨੇ। ਸਾਡੇ ਭਰਾਵਾਂ ਕੋਲੇ ਤਾਂ ਕੁਛ ਵੀ ਬਣਾਇਆ ਹੋਇਆ ਨਹੀਂ ਹੈ। ਅਸੀਂ ਤਾਂ ਕੇਵਲ ਧਰਮ ਸਥਾਨਾਂ ਜਾ ਕੇ ਟੱਲੀਆਂ ਖੜਕਾਉਣ ਜੋਗੇ, ਪੂਜਾ ਕਰਵਾਉਣ ਜੋਗੇ, ਸਿਮਰਨ ਕਰਨ ਜੋਗੇ ਰਹਿ ਗਏ ਹਾਂ। ਤੇ ਫਿਰ ਇਹ ਵੀ ਯਾਦ ਰਵੇ ਕਿ ਸਾਡੇ ਬੱਚੇ ਵਿਦੇਸ਼ਾਂ ਨੂੰ ਕਿਉਂ ਜਾਂਦੇ ਨੇ? ਜੇ ਸਾਡਾ ਭਾਰਤ ਇੰਨਾ ਮਹਾਨ ਹੈ, ਆਜ਼ਾਦੀ ਅਸੀਂ ਲੈ ਲਈ ਹੈ, ਤੇ ਹੁਣ ਫਿਰ ਸਾਡੇ ਬੱਚੇ ਬਹੁ ਗਿਣਤੀ ਦੇ ਵਿੱਚ ਜਿਹਦੇ ਕੋਲੇ ਕੋਈ ਯੋਗਤਾ ਹੈ ਉਹ ਬਾਹਰ ਨੂੰ ਕਿਉਂ ਜਾਂਦਾ ਹੈ? ਇੱਥੇ ਰਹਿ ਕੇ ਕੰਮ ਕਿਉਂ ਨਹੀਂ ਕਰਦਾ? ਇਹਦਾ ਮਤਲਬ ਹੈ ਸਾਡੇ ਸਿਸਟਮ ਨਾਲੋਂ ਉਹਨਾਂ ਦਾ ਸਿਸਟਮ ਕਿਤੇ ਅੱਗੇ ਹੈ। ਉੱਥੇ ਇਨਸਾਨਾਂ ਦੀ ਕਦਰ ਹੈ, ਸਾਡੇ ਦੇਸ਼ ਦੇ ਵਿੱਚ ਤਾਂ ਇਨਸਾਨ ਦੀ ਕਦਰ ਹੀ ਨਹੀਂ ਹੈ। ਬਸ ਆਪੋ ਆਪਣੇ ਭਾਈ ਭਤੀਜਿਆਂ ਨੂੰ ਵੱਡੇ ਅਹੁਦਿਆਂ ਤੇ ਲਾ ਦਿੱਤਾ ਜਾਂਦਾ ਹੈ। ਵਿੱਦਿਅਕ ਯੋਗਤਾ ਗੁਣ ਦੇਖ ਕੇ ਇਹਨਾਂ ਦੇ ਗੁਣਾਂ ਤੇ ਆਧਾਰਿਤ ਕਿਸੇ ਵਿਰਲੇ ਨੂੰ ਹੀ ਅੱਗੇ ਆਉਣ ਦਾ ਮੌਕਾ ਮਿਲਦਾ ਹੈ। ਇੱਥੇ ਯਾਦ ਰਵੇ, America, Canada, Australia, New Zealand ਇਹ ਸਾਰੇ ਗੋਰਿਆਂ ਦੇ ਹੀ ਦੇਸ਼ ਨੇ, ਭਾਵ ਕਿ ਇਹਨਾਂ ਦਾ ਪਿਛੋਕੜ ਇੰਗਲੈਂਡ ਨਾਲ ਹੀ ਜੁੜਿਆ ਹੋਇਆ ਹੈ। ਇਹਨਾਂ ਦਾ ਮੁੱਢ ਹੈ ਜਿਹੜਾ ਉਹ ਇੰਗਲੈਂਡ ਹੈ। ਇਹਨਾਂ ਦੇ ਇੰਗਲੈਂਡ ਦੇ ਬੰਦਿਆਂ ਨੇ ਹੀ ਵਿਦੇਸ਼ਾਂ 'ਚ ਜਾ ਕੇ ਭੇਤ ਕੱਢਿਆ ਤੇ ਉਹਨਾਂ ਦੇਸ਼ਾਂ ਤੇ ਸਮਾਂ ਪਾ ਕੇ ਕਬਜ਼ਾ ਕਰ ਲਿਆ। ਜਿਹਨੂੰ ਦੇਖਣਾ ਹੋਵੇ ਅੱਜ ਤੱਕ ਅਮਰੀਕਾ, ਕੈਨੇਡਾ, ਇੰਗਲੈਂਡ ਦੇ ਬੰਦੇ ਹੀ ਗਏ ਹੋਏ ਨੇ, ਤੇ ਜਿਹੜੇ ਉੱਥੋਂ ਦੇ ਅਸਲ ਵਸਨੀਕ ਨੇ ਅਮਰੀਕਾ, ਕੈਨੇਡਾ, ਨਿਊਜ਼ੀਲੈਂਡ ਤੇ ਆਸਟ੍ਰੇਲੀਆ ਦੇ ਅਸਲ ਵਸਨੀਕ ਅਜੇ ਤੱਕ ਵੀ ਉਹਨਾਂ ਨੇ ਕੁਝ ਹੱਦ ਤੱਕ ਜਿਉਂਦੇ ਰੱਖੇ ਹੋਏ ਨੇ, ਤੇ ਜੰਗਲਾਂ 'ਚ ਜਾ ਕੇ ਉਹ ਸਾਨੂੰ ਵਿਖਾ ਵੀ ਦਿੰਦੇ ਨੇ ਕਿ ਆਹ ਭਾਈ ਇੱਥੋਂ ਦੀ ਅਸਲੀ ਨਸਲ ਸੀ ਪਹਿਲਾਂ ਦੀ। ਤੋ ਸਾਡੀ ਵੀ ਉਹੀ ਹਾਲਤ ਹੋਣੀ ਸੀ, ਤੇ ਜਾਂ ਕਹਿ ਲਈਏ ਅੱਜ ਵੀ ਸਾਡੀ ਜੰਗਲੀਆਂ ਵਰਗੀ ਹਾਲਤ ਹੈਗੀ ਹੈ। ਅਸੀਂ ਬਹੁਤਾ ਨਹੀਂ ਬਦਲੇ, ਥੋੜ੍ਹਾ ਥੋੜ੍ਹਾ ਬਦਲੇ ਹਾਂ, ਬਸ ਪੁਰਾਤਨ ਪਰੰਪਰਾਵਾਂ ਦੇ ਨਾਲ ਹੀ ਜੁੜੇ ਹੋਏ ਹਾਂ, ਨਵੀਨਤਾ ਵੱਲ ਅਸੀਂ ਬਹੁਤ ਘੱਟ ਆ ਰਹੇ ਹਾਂ।
ਇਹ ਜਿਹੜਾ ਵਿਗਿਆਨਕ ਯੁੱਗ ਹੈ, ਇਹਦੇ ਵਿੱਚ ਆਪਣੇ ਆਪ ਨੂੰ ਤਿਆਰ ਕਰੀਏ। ਅੰਗਰੇਜ਼ ਸਾਨੂੰ ਬਹੁਤ ਕੁਝ ਦੇ ਗਏ ਨੇ। ਉਹ ਜੇ ਇੰਨੇ ਬੁਰੇ ਹੁੰਦੇ ਤਾਂ ਭਾਰਤ ਵਾਸੀਆਂ ਨੂੰ ਸਾਰਿਆਂ ਨੂੰ ਮਲੀਆ ਮੇਟ ਕਰਕੇ ਰੱਖ ਦਿੰਦੇ, ਸਿੱਖਾਂ ਦੇ ਵੀ ਸਾਰਿਆਂ ਨੂੰ ਮਲੀਆ ਮੇਟ ਕਰਕੇ ਰੱਖ ਦਿੰਦੇ। ਉਹਨਾਂ ਕੋਲੇ ਬਹੁਤ ਤਾਕਤ ਸੀ ਤੇ ਅੱਜ ਵੀ ਜੇ ਚਾਹਣ, ਐਟਮ ਬੰਬਾਂ ਨਾਲ ਅਮਰੀਕਾ ਨੇ ਜਾਪਾਨ ਨੂੰ ਤਬਾਹ ਕਰਕੇ ਰੱਖਤਾ ਸੀ। ਜੇ ਅੱਜ ਵੀ ਉਹਨਾਂ ਦੇ ਮਨ 'ਚ ਕੋਈ ਇਹੋ ਜਿਹੀ ਭਾਵਨਾ ਆ ਜਾਵੇ ਤੇ ਅੱਜ ਵੀ ਬਹੁਤ ਕੁਝ ਕਰ ਸਕਦੇ ਨੇ। ਤੇ ਆਪਣੀਆਂ ਨਿੱਕੀਆਂ ਨਿੱਕੀਆਂ ਕਿਰਪਾਨਾਂ ਦੇ ਨਾਲ, ਜਿਹਨੂੰ ਕਿ ਤੁਸੀਂ ਹਥਿਆਰ ਗਿਣੀ ਜਾਂਦੇ ਹੋ, ਇਹਨਾਂ ਦੇ ਨਾਲ ਤੁਸੀਂ ਕੋਈ ਵੱਡੀ ਕਾਰਵਾਈ ਨਹੀਂ ਕਰ ਸਕਦੇ। ਇਹ ਕਿਰਪਾਨ ਵੀ ਤੁਹਾਨੂੰ ਅੰਗਰੇਜ਼ਾਂ ਨੇ ਚਿੰਨ੍ਹ ਦੇ ਤੌਰ ਤੇ ਦਿੱਤੀ ਹੈ ਤੇ ਉਦੋਂ ਬਾਅਦ ਇਹ ਵੀ ਨਾਲ ਕਾਨੂੰਨ ਬਣਾਤਾ ਸੀ ਕਿ ਮਿਆਨ ਚੋਂ ਬਾਹਰ ਨਹੀਂ ਕਦੇ ਵੀ ਕੱਢਣੀ। ਛੋਟੀ ਕਿਰਪਾਨ ਗਾਤਰੇ ਦੇ ਵਿੱਚ ਪਾ ਕੇ, ਮਿਆਨ 'ਚ ਪਾ ਕੇ ਤੁਸੀਂ ਆਪਣੇ ਕੋਲੇ ਚਿੰਨ੍ਹ ਦੇ ਤੌਰ ਤੇ ਰੱਖ ਸਕਦੇ ਹੋ। ਇਹਦੀ ਕਦੀ ਵੀ ਤੁਸੀਂ ਵਰਤੋਂ ਨਹੀਂ ਕਰੋਗੇ, ਨਹੀਂ ਤਾਂ ਜਿਹੜਾ ਨਜਾਇਜ਼ ਅਸਲਾ ਐਕਟ ਦਾ ਕਾਨੂੰਨ ਤੁਹਾਡੇ ਤੇ ਲਾਗੂ ਹੋ ਜਾਵੇਗਾ, ਜੇਲ੍ਹ ਜਾਓਗੇ। ਤੇ ਇਹ ਵੀ ਸਿੱਖਾਂ ਨੂੰ ਸਵੀਕਾਰ ਕਰਨਾ ਪਿਆ ਸੀ। ਜਿੱਥੇ ਜਿੱਥੇ ਵੀ ਫਿਰ ਆਪਣੀਆਂ ਮੰਗਾਂ ਵਾਸਤੇ ਮੋਰਚੇ ਲਾਏ ਨੇ, ਉਹ ਸ਼ਾਂਤਮਈ ਦਾਇਰੇ ਦੇ ਵਿੱਚ ਰਹਿ ਕੇ ਲਾਏ ਸੀ। ਕੁਝ ਇੱਕ ਵਿਅਕਤੀਗਤ ਤੌਰ ਤੇ ਬੰਦਿਆਂ ਨੇ ਹਥਿਆਰ ਚੁੱਕੇ ਸੀ ਤੇ ਉਹਨਾਂ ਨੂੰ ਅਗਲਿਆਂ ਨੇ ਪਕੜ ਕੇ ਫਾਂਸੀ ਲਾ ਦਿੱਤਾ ਸੀ, ਤੇ ਜਿਨ੍ਹਾਂ ਨੂੰ ਅਸੀਂ ਅੱਜ ਸ਼ਹੀਦ ਵੀ ਕਹਿੰਦੇ ਆ। ਖੈਰ, ਕੁੱਲ ਮਿਲਾ ਕੇ ਅਸੀਂ ਉਹਨਾਂ ਤੋਂ ਬਹੁਤ ਕੁਝ ਪਹਿਲਾਂ ਸਿੱਖਿਆ ਸੀ, ਉਹਨਾਂ ਨੇ ਸਾਨੂੰ ਬਹੁਤ ਕੁਝ ਦਿੱਤਾ ਤੇ ਅਜੇ ਵੀ ਉਹਨਾਂ ਕੋਲੋਂ ਬਹੁਤ ਕੁਝ ਸਿੱਖਣ ਵਾਲਾ। ਜਿਹੜੇ ਸਾਡੇ ਵੱਡੇ ਵੱਡੇ ਲੀਡਰ ਨੇ, ਇਹ ਸਾਰੇ ਉਹਨਾਂ ਕੋਲੋਂ ਹੀ, ਨਹਿਰੂ, ਗਾਂਧੀ, ਪਟੇਲ, ਮੁਹੰਮਦ ਅਲੀ ਜਿਨਾਹ ਅਤੇ ਡਾਕਟਰ ਅੰਬੇਦਕਰ, ਇਹ ਸਾਰੇ ਵਿਦੇਸ਼ਾਂ 'ਚ ਪੜ੍ਹ ਕੇ ਆਏ ਸੀ, ਜਦੋਂ ਕਿ ਦੇਸ਼ ਆਜ਼ਾਦ ਹੋਣ ਤੋਂ ਪਹਿਲਾਂ ਤੇ ਆਜ਼ਾਦੀ ਵੇਲੇ ਇਹਨਾਂ ਨੂੰ ਪੂਰਾ ਤਿਆਰ ਕੀਤਾ ਗਿਆ ਸੀ ਤੇ ਇਹਨਾਂ ਨੇ ਬਹੁਤ ਕੁਝ ਪ੍ਰਾਪਤੀਆਂ ਕਰ ਲਈਆਂ। ਸਾਡੇ ਕੋਲੇ ਤਾਂ ਇਹਨਾਂ ਦੇ ਮੁਕਾਬਲੇ ਤੇ ਪੜ੍ਹਨ ਵਾਲਾ ਵਿਦਵਾਨ, ਵਿਦੇਸ਼ਾਂ ਜਾ ਕੇ ਵਿੱਦਿਆ ਲੈਣ ਵਾਲਾ ਉਹ ਕੋਈ ਵੀ ਨਹੀਂ ਸੀ। ਤੇ ਇਸੇ ਕਰਕੇ ਅਸੀਂ ਮਰਦੇ ਤਾਂ ਬਹੁਤ ਰਹੇ, ਪਰ ਪ੍ਰਾਪਤੀ ਕੋਈ ਵੀ ਨਹੀਂ ਹੋਈ। ਹੁਣ ਵੀ ਅੱਖਾਂ ਖੋਲ੍ਹਣ ਦੀ ਲੋੜ ਹੈ, ਪੜ੍ਹਨ ਲਿਖਣ ਦੀ ਲੋੜ ਹੈ, ਆਪਣੇ ਆਪ ਨੂੰ ਬਦਲਣ ਦੀ ਲੋੜ ਹੈ। ਮਾਰ ਕਾਟ ਦੀਆਂ ਗੱਲਾਂ ਛੱਡ ਕੇ ਵਿਦਵਾਨ ਬਣਨ ਦੀ, ਸਿਆਣੇ ਬਣਨ ਦੀ, ਵਿਗਿਆਨੀ ਬਣਨ ਦੀ, ਉੱਚੇ ਅਹੁਦੇ ਲੈਣ ਦੀ, ਰਾਜਨੇਤਾ ਬਣਨ ਦੀ ਇਹਦੀ ਬਹੁਤ ਲੋੜ ਹੈ। ਹੋਈਆਂ ਭੁੱਲਾਂ ਲਈ ਖਿਮਾ। ਉਮੀਦ ਹੈ ਤੁਸੀਂ ਇਹਨਾਂ ਵਿਚਾਰਾਂ ਤੇ ਆਪਣੀਆਂ ਯੋਗ ਟਿੱਪਣੀਆਂ ਵੀ ਦਿਓਗੇ ਅਤੇ ਜਿਹੜਾ ਸਾਡਾ ਚੈਨਲ ਹੈ ਇਹਨੂੰ ਅੱਗੇ ਤੋਂ ਅੱਗੇ ਸਬਸਕ੍ਰਾਈਬ ਵੀ ਕਰੋਗੇ। ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।